ਬਲਾਕ ਰੁੜਕਾ ਕਲਾਂ ਦੇ ਅਧੀਨ ਪੈਂਦੇ ਪਿੰਡ ਕਾਹਨਾ ਢੇਸੀਆਂ ਦੀ ਸਰਪੰਚ ਦੀ ਚੋਣ ਜੋ ਕਿ ਸਤਾਈ ਜੁਲਾਈ ਨੂੰ ਕਰਵਾਈ ਜਾ ਰਹੀ ਹੈ। ਅੱਜ ਪੇਪਰ ਦਾਖਲ ਕਰਨ ਦੇ ਆਖਰੀ ਦਿਨ ਤੇ ਪਿੰਡ ਕਾਹਨਾ ਢੇਸੀਆਂ ਦੀ ਸਰਪੰਚ ਦੇ ਉਮੀਦਵਾਰ ਸੁਮਨ ਰਾਣੀ ਵੱਲੋਂ ਆਪਣੇ ਸਮਰਥਕਾਂ ਨਾਲ ਰਿਟਰਨਿੰਗ ਅਫਸਰ ਮਨਦੀਪ ਸਿੰਘ ਦੇ ਦਫ਼ਤਰ ਪੇਪਰ ਦਾਖਲ ਕਰਵਾਏ ਗਏ। ਇਸ ਤੋਂ ਪਹਿਲਾਂ ਸੁਮਨ ਰਾਣੀ ਵੱਲੋਂ ਆਪਣੇ ਸਮਰਥਕਾਂ ਨਾਲ ਗੁਰੂ ਘਰ ਜਾ ਕੇ ਅਰਦਾਸ ਕੀਤੀ ਗਈ। ਇਸ ਮੌਕੇ ਸੁਸ਼ੀਲ ਵਿਰਦੀ ਨੇ ਕਿਹਾ ਕਿ ਸਰਬ ਸਾਂਝੀ ਪਾਰਟੀ ਵੱਲੋਂ ਸੁਮਨ ਰਾਣੀ ਨੂੰ ਸਰਪੰਚ ਦੇ ਉਮੀਦਵਾਰ ਬਣਾ ਕੇ ਚੋਣ ਮੈਦਾਨ 'ਚ ਉਤਾਰਿਆ ਗਿਆ ਹੈ। ਉਹਨਾਂ ਕਿਹਾ ਕਿ ਪਿੰਡ ਵਾਸੀ ਪਿੰਡ ਦੇ ਵਿਕਾਸ ਕੰਮ ਕਰਵਾਉਣ ਲਈ ਸਤਾਈ ਜੁਲਾਈ ਨੂੰ ਸੁਮਨ ਰਾਣੀ ਦੇ ਹੱਕ 'ਚ ਇੱਕ ਇੱਕ ਵੋਟ ਪਾ ਕੇ ਉਹਨਾਂ ਨੂੰ ਕਾਮਯਾਬ ਕਰਨਗੇ। ਇਸ ਮੌਕੇ ਸੁਮਨ ਰਾਣੀ, ਮਨਦੀਪ ਕੁਮਾਰ, ਸੁਸ਼ੀਲ ਵਿਰਦੀ, ਮੁਲਕ ਰਾਜ ਮੂਲ ਨਿਵਾਸੀ, ਲਖਵਿੰਦਰ ਮਹੇ, ਰਾਮ ਲੁਭਾਇਆ, ਨਰੇਸ਼ ਕੁਮਾਰ ਪੰਚ, ਅਮਰੀਕ ਮਹੇ, ਅਮਨਦੀਪ ਸਿੰਘ ਤੋਂ ਇਲਾਵਾ ਹੋਰ ਪਿੰਡ ਵਾਸੀ ਵੀ ਹਾਜ਼ਰ ਸਨ।
ਮੇਰਾ ਨਾਮ ਮਨਦੀਪ ਕੁਮਾਰ ਹੈ ਜੀ।
ਤੇ ਅੱਜ ਨਗਰ ਕੌਂਸਲ ਬਣਾਏ ਸੀਗੇ।
ਹਾਂਜੀ, ਸਾਡੇ ਤੇ ਬੜੇ ਮਾਣ ਵਾਲੀ ਗੱਲ ਆ, ਸਾਡੇ ਪਿੰਡ ਕਾਹਨਾ ਢੇਸੀਆਂ ਨੇ ਸਾਨੂੰ ਸੇਵਾ ਦਾ ਮੌਕਾ ਦਿੱਤਾ ਆ ਤੇ ਅਸੀਂ ਵੀ ਵਿਸ਼ਵਾਸ ਦਿਵਾਉਂਦੇ ਆ ਕਿ ਅਸੀਂ ਉਹ ਮੌਕੇ ਤੇ ਖਰੇ ਉਤਰਾਂਗੇ ਜਿਹੜਾ ਸਾਨੂੰ ਦਿੱਤਾ ਇਹਨੇ, ਔਰ ਜੋ ਸਾਡੇ ਤੋਂ ਉਮੀਦ ਰੱਖੀ ਆ ਉਹ ਤੋਂ ਵੱਧ ਕੇ ਹੀ ਕਰਾਂਗੇ ਔਰ ਪਿੰਡ ਦੇ ਵਿਕਾਸ ਲਈ ਜਿੰਨੀ ਸੇਵਾ ਵੱਧ ਤੋਂ ਵੱਧ ਹੋ ਸਕੀ ਅਸੀਂ ਕਰਾਂਗੇ।
ਕੈਂਡੀਡੇਟ ਕੌਣ ਹੈ ਜੀ?
ਕੈਂਡੀਡੇਟ ਮੇਰੇ ਵਾਈਫ ਆ ਸੁਮਨ ਰਾਣੀ, ਤੇ ਸਾਰੇ ਪਿੰਡ ਨੇ ਬੜਾ ਸਾਨੂੰ ਮਤਲਬ ਹੌਸਲੇ ਨਾਲ ਸਾਨੂੰ ਸਾਡੇ ਤੇ ਬੜੀ ਉਮੀਦ ਰੱਖ ਕੇ ਸਾਨੂੰ ਇਹ ਖੜਾ ਕੀਤਾ।
ਪਿਛਲੇ ਅ, ਸਮੇਂ 'ਚ ਜਿਹੜੀ ਅ, ਪਿੰਡ ਢੇਸੀਆਂ ਕਾਹਨਾ ਦੇ ਵਿਖੇ ਵਿਖੇ ਸ਼੍ਰੀਮਤੀ ਜਗੀਰੋ ਮਹੇਸ਼ ਦੀ ਡੈਥ ਹੋਣ ਤੋਂ ਬਾਅਦ ਜਿਹੜੀ ਅੱਜ ਜਿਮਨੀ ਚੋਣ ਸਰਪੰਚੀ ਦਾ ਉਮੀਦਵਾਰ ਢੇਸੀਆਂ ਕਾਹਨਾ ਚੋਣ ਜਾ ਰਹੀ ਆ ਔਰ ਪਿੰਡ ਦੇ ਸਾਰੇ ਸਮੁੱਚੇ ਸਮੁੱਚੀਆਂ ਪਾਰਟੀਆਂ ਔਰ ਜਥੇਬੰਦੀਆਂ, ਹਮ ਖਿਆਲੀ ਲੋਕ, ਇਨਸਾਫ ਪਸੰਦ ਲੋਕ, ਵਿਸਾ- ਵਿਕਾਸ ਨੂੰ ਮੁੱਖ ਰੱਖ ਕੇ ਉਹਨਾਂ ਨੇ ਇੱਕ ਜਿਹੜਾ ਪੜ੍ਹੇ ਲਿਖੇ, ਬੇਦਾਗ, ਇਮਾਨਦਾਰ ਉਮੀਦਵਾਰ ਦੀ ਜਿਹੜੀ ਉਹਦੀ ਚੋਣ ਕੀਤੀ ਆ। ਔਰ ਅਸੀਂ ਸਮੁੱਚੀਆਂ ਜਿਹੜੀਆਂ ਰਾਜਨੀਤਿਕ ਧਿਰਾਂ ਆ, ਉਹਨਾਂ ਨੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇੱਕ ਸਾਂਝਾ, ਪੜ੍ਹਿਆ ਲਿਖਿਆ, ਇਮਾਨਦਾਰ ਔਰ ਬਹੁਤ ਸੇਵਾ ਪੱਖੀ ਪਰਿਵਾਰ, ਜਿਹੜਾ ਹਮੇਸ਼ਾ ਹੀ ਸਮਾਜ ਦੀ, ਪਿੰਡ ਦੀ ਸੇਵਾ ਦੇ ਲਈ ਵਚਨਬੱਧ ਰਹਿੰਦਾ, ਉਸ ਪਰਿਵਾਰ ਦੇ ਵਿੱਚੋਂ ਸ਼੍ਰੀ ਮਨਦੀਪ ਕੁਮਾਰ ਬਿੱਟਾ ਜੀ, ਉਹਨਾਂ ਦੀ ਵਾਈਫ ਸੁਮਨ ਰਾਣੀ ਜੀ ਨੂੰ ਜਿਹੜਾ ਸਰਪੰਚੀ ਦਾ ਸਾਂਝਾ ਸਾਂਝੇ ਫਰੰਟ ਦਾ ਢੇਸੀਆਂ ਕਾਹਨਾ ਦਾ ਉਮੀਦਵਾਰ ਬਣਾਇਆ ਔਰ ਪਿੰਡ ਦਾ ਉਹਨਾਂ ਨੂੰ ਬੜਾ ਭਰਪੂਰ ਸਹਿਯੋਗ ਆ। ਔਰ ਜਿੱਥੇ ਪਹਿਲਾਂ ਵੀ ਜਿਹੜੇ ਸ਼੍ਰੀਮਤੀ ਜਗੀਰੋ ਮਹੇਸ਼ ਜੀ ਨੂੰ ਪਿੰਡ ਵਾਸੀਆਂ ਨੇ ਬਹੁਤ ਵੱਡੇ ਮਾਰਜਨ ਦੇ ਨਾਲ ਜਿਤਾਇਆ ਸੀਗਾ, ਉਹੀ ਸਾਰੇ ਅਹ, ਜਿੰਨੀਆਂ ਧਿਰਾਂ ਆ, ਉਹੀ ਸਾਰੇ ਅਹ, ਭਾਈਚਾਰਾ, ਉਹੀ ਸਾਰੀਆਂ ਜਥੇਬੰਦੀਆਂ ਅੱਜ ਵੀ ਜਿਉਂ ਦੀਆਂ ਤਿਉਂ ਇਸ ਕੈਂਡੀਡੇਟ ਦੇ ਮਗਰ।
ਕਿਹੜੀ ਰਾਜਨੀਤਿਕ ਕਿਹੜੀ ਕਿਹੜੀ ਰਾਜਨੀਤਿਕ ਪਾਰਟੀ ਦੀ ਸਪੋਰਟ ਹੈ?
ਦੇਖੋ, ਸਮੁੱਚੀਆਂ ਪਿੰਡ ਦੀਆਂ ਰਾਜਨੀਤਿਕ ਪਾਰਟੀਆਂ ਜਿਹੜੀਆਂ ਪਹਿਲਾਂ ਤੋਂ ਪਿੰਡ ਦੇ ਵਿਕਾਸ ਦੇ ਅੰਦਰ ਵੱਡਾ ਯੋਗਦਾਨ ਪਾਉਂਦੀਆਂ, ਜਿਨ੍ਹਾਂ ਨੇ ਸਮੇਂ-ਸਮੇਂ ਦੇ ਅੰਦਰ ਪਿੰਡ ਨੂੰ ਸਰਪੰਚ ਦਿੱਤਾ, ਪੰਚਾਇਤਾਂ ਦਿੱਤੀਆਂ, ਪਿੰਡ ਦਾ ਵਿਕਾਸ ਕੀਤਾ, ਅੱਜ ਉਹ ਪ੍ਰਮੁੱਖ ਧਿਰਾਂ, ਪਿੰਡ ਦੀਆਂ ਪ੍ਰਮੁੱਖ ਧਿਰਾਂ ਸਾਰੀਆਂ ਹੀ ਸ਼੍ਰੀ ਮਨਦੀਪ ਕੁਮਾਰ ਬਿੱਟਾ ਜੀ ਔਰ ਉਹਨਾਂ ਦੀ ਵਾਈਫ ਸ਼੍ਰੀ ਸੁਮਨ ਰਾਣੀ ਜੀ ਦੇ ਨਾਲ ਆ ਔਰ ਉਹਨਾਂ ਨੂੰ ਜਿਤਾਉਣ ਦੇ ਲਈ ਲਾਮਬੰਦ ਹੋਏ ਪਏ।
ਗਰਵੀ ਸਾਹਿਬ, ਪਿਛਲੀ ਵਾਰੀ ਕਿੰਨੀ ਲੀਡ ਨਾਲ ਆਪਣੇ ਸਰਪੰਚ ਸਾਹਿਬ ਜੇਤੂ ਰਹੇ ਸੀ?
ਅਹ ਪਿਛਲੀ ਵਾਰੀ ਬਹੁਤ ਵੱਡਾ ਲੋਕਾਂ ਨੇ ਮਤਲਬ ਮੈਂਡੇਟ ਦਿੱਤਾ ਸੀ, ਦੋ ਸੌ ਸੈਂਤੀ ਵੋਟਾਂ ਦੇ ਨਾਲ ਜਿਹੜਾ ਜੇਤੂ ਰਹੇ ਸੀਗੇ। ਅੱਜ ਵੀ ਉਹੀ ਟੀਮ ਸਾਰੀ ਬਰਕਰਾਰ ਆ, ਕੋਈ ਵੀ ਇੱਕ ਵੀ ਵਿਅਕਤੀ ਜਿਹੜਾ ਟੁੱਟਿਆ ਨਹੀਂ।
ਕਿਹੋ ਕਿਹੋ ਜਿਹਾ ਮੁਕਾਬਲਾ ਕਿੱਦਾਂ ਦਾ ਮੰਨਦੇ?
ਦੇਖੋ, ਇੱਕ ਤਰਫਾ ਮੁਕਾਬਲਾ ਆ। ਲੋਕੀ ਵਿਕਾਸ ਦੇ ਨਾਂ ਤੇ ਬਹੁਤ ਅੱਛੀ ਪੰਚਾਇਤ ਚੁਣੀ ਸੀ, ਪੰਚ ਸਾਹਿਬਾਨ ਬਹੁਤ ਅੱਛੇ ਆ ਪਿੰਡ ਦੇ ਔਰ ਬੜੀ ਫਰੈਸ਼ ਪੰਚਾਇਤ ਆ। ਮੈਂ ਸਮਝਦਾ ਜਿੱਥੇ ਇਹ ਨੌਜਵਾਨ ਆਗੂ ਪਿੰਡ ਦਿਆਂ ਨੇ ਸਰਪੰਚੀ ਦਾ ਉਮੀਦਵਾਰ ਬਣਾਇਆ, ਬੇਦਾਗ ਚਿਹਰਾ, ਪੜ੍ਹਿਆ ਲਿਖਿਆ ਪਰਿਵਾਰ, ਔਰ ਮੈਂ ਕਹਿੰਦਾ ਸਾਰਾ ਪਿੰਡ ਸਹਿਯੋਗ ਕਰੇਗਾ। ਵੱਡੀ ਉਹਨਾਂ ਤੋਂ ਆਸ ਵੀ ਆ ਔਰ ਪਿੰਡ ਅਹ, ਦੇ ਲਈ ਵਿਕਾਸ ਲਈ ਵਚਨਬੱਧ ਵੀ।
ਸਰਬਸੰਮਤੀ ਦੀ ਵੀ ਗੱਲ ਚੱਲੀ ਸੀ ਕੋਈ?
ਦੇਖੋ, ਸਰਬਸੰਮਤੀ ਤਾਂ ਆਟੋਮੈਟਿਕਲੀ ਕਰਨੀ ਚਾਹੀਦੀ ਆ। ਇੱਕ ਵੱਡੀ ਧਿਰ ਜਿਹਦਾ ਆਗੂ ਸਰਪੰਚੀ ਦਾ ਉਮੀਦਵਾਰ ਜਿੱਤਿਆ, ਉੱਥੇ ਅਹ, ਵੱਡੀ ਗਿਣਤੀ ਨਾਲ ਜਿੱਤਿਆ, ਹਲੇ ਮਹਿਜ਼ ਤਿੰਨ ਚਾਰ ਚਾਰ ਪੰਜ ਮਹੀਨੇ ਪਹਿਲਾਂ ਤੋਂ। ਬੇਸਿਕਲੀ ਤਾਂ ਵੈਸੇ ਹੀ ਸ਼ਰਧਾਂਜਲੀ ਬਣਦੀ ਆ ਕਿ ਜਿਸ ਪਰਿਵਾਰ ਦਾ ਸੇਵਾ ਕਰਨ ਨੂੰ ਇੱਕ ਪਰਿਵਾਰ ਅੱਗੇ ਆਇਆ, ਕੁਦਰਤ ਨੇ ਉਹ ਕੁਝ ਹੋਰੇ ਮਨਜ਼ੂਰ ਉਹ ਸਾਡੇ 'ਚ ਨਹੀਂ ਰਿਹਾ, ਤਾਂ ਹਮਦਰਦੀ ਤੌਰ ਤੇ ਉਸ ਧਿਰ ਨੂੰ ਵੈਸੇ ਹੀ ਸਵੀਕਾਰ ਕਰ ਲੈਣਾ ਚਾਹੀਦਾ ਸੀ।
ਪਿੰਡ ਵਾਸੀਆਂ ਨੂੰ ਕੀ ਅਪੀਲ ਕਰੂੰਗੇ?
ਮੈਂ ਪਿੰਡ ਵਾਸੀਆਂ ਨੂੰ ਅਪੀਲ ਕਰਦਾ, ਆਓ ਰਲ ਮਿਲ ਕੇ ਸਾਰਾ ਪਿੰਡ ਦਾ ਵਿਕਾਸ ਕਰੀਏ, ਸਰਬਪੱਖੀ ਵਿਕਾਸ ਕਰੀਏ, ਢੇਸੀਆਂ ਕਾਹਨਾ ਦਾ ਵਿਕਾਸ ਕਰੀਏ ਔਰ ਸਾਡੀ ਟੀਮ ਪੂਰੇ ਢੇਸੀਆਂ ਕਾਹਨਾ ਦੇ ਵਿਕਾਸ ਦੇ ਲਈ ਵਚਨਬੱਧ ਹੈ। ਸਾਰੇ ਮਹੱਲਿਆਂ ਦਾ ਚੌਂ ਪੱਖੀ ਬਹੁਮੁਖੀ ਵਿਕਾਸ ਜਿਹੜਾ ਉਹਨੂੰ ਪਹਿਲ ਦੇ ਆਧਾਰ ਤੇ ਏਜੰਡਾ ਹੈ।
ਬਿਰੂ ਸਾਹਿਬ, ਕਾਸਟਿਜ਼ਮ ਨੂੰ ਲੈ ਕੇ ਵੀ ਕੁਝ ਐਲੀਗੇਸ਼ਨ ਲਾ ਰਹੇ ਸੀ ਕਿ ਉੱਥੇ ਜਾਤੀਵਾਦ ਪੈਦਾ ਕਰ ਰਹੇ, ਇਦਾਂ ਦਾ ਵੀ ਕੋਈ ਪਿੰਡ ਦੇ ਵਿੱਚ ਮਾਹੌਲ ਹੈਗਾ?
ਦੇਖੋ, ਅਹ ਪਿਛਲੇ ਸਮੇਂ ਦੇ ਵਿੱਚ ਕੁਝ ਗੜਬੜ ਜਿਹੜੀ ਬੀਡੀਓ ਦਫ਼ਤਰ 'ਚ ਹੋਈ ਸੀ, ਉਹ ਪਹਿਲਾ ਬੀਡੀਓ ਕਾਨੂੰਨ ਦੇ ਉਲਟ ਕਰ ਗਿਆ।
ਹੂੰ
ਜਦੋਂ ਨਵੇਂ ਬੀਡੀਓ ਸਾਹਿਬ ਆਏ, ਉਹਨਾਂ ਨੇ ਉਹ ਕਾਨੂੰਨ ਦੇ ਗਲਤ ਹੋਏ ਨੂੰ ਉਹਨਾਂ ਨੇ ਸਹੀ ਕਰਤਾ। ਇਹ ਪ੍ਰਸ਼ਾਸਨ ਦੀ ਸੀ ਕਿ ਕੋਈ ਕਾਸਟਿਜ਼ਮ ਦਾ ਤੇ ਇਹਦੇ ਵਿੱਚ ਰੌਲਾ ਨਹੀਂ ਸੀ।
ਸਾਰੇ ਧਿਰਾਂ ਨਾਲ ਹੈ ਜੀ।
ਬਿਲਕੁਲ ਸਾਰੀਆਂ ਧਿਰਾਂ ਨਾਲ ਆ, ਸਾਰੇ ਪਿੰਡ ਨਾਲ ਆ। ਅਹ ਤੁਸੀਂ ਆਪ ਹੀ ਸਤਾਈ ਤਰੀਕ ਨੂੰ ਆਪ ਹੀ ਰਿਜ਼ਲਟ ਦੇਖ ਲੈਣਾ। ਬਹੁਤ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਅੱਜ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਕੇ ਸਾਰੇ ਅਹ, ਅਹ, ਸਾਥੀ ਆਏ ਆ ਕਿ ਆਪਾਂ ਆਸ਼ੀਰਵਾਦ ਦਈਏ ਔਰ ਗੁਰੂ ਮਹਾਰਾਜ ਦਾ ਆਸ਼ੀਰਵਾਦ ਆ, ਸਾਰੇ ਸਾਰਿਆਂ ਦਾ ਇੱਕ ਆ, ਸਾਰੇ ਲੋਕ ਨਾਲ।